ਸੋ ਸਾਰੀਆਂ ਪੰਜਾਬਣਾਂ ਜਿਹੜਾ ਦਿਲ ਹੈ ਉਹ ਸ਼ੇਰ ਵਰਗਾ ਹੁੰਦਾ ਹੈ। ਗੁਰੂ ਸਾਹਿਬ ਨੇ ਵੀ ਸਾਨੂੰ ਕਿਹਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਆਪਣੀ ਤੁਸੀਂ ਰੱਖਿਆ ਲਈ ਸ਼ਸਤਰ ਰੱਖੋ। ਸੋ ਇਹ ਸਾਡਾ ਸੱਭਿਆਚਾਰ ਹੈ। ਇਹ ਅਸੀਂ ਆਪਣੀ ਸੇਫਟੀ ਲਈ ਤੇ ਜਿਹੜੇ ਕੋਈ ਮਜ਼ਲੂਮ ਹੁੰਦੇ ਨੇ ਲੋਕ, ਉਹਨਾਂ ਦੀ ਹੈਲਪ ਲਈ ਅਸੀਂ ਰੱਖਦੇ ਰਹੇ ਹਾਂ। ਇਹ ਸਾਡਾ ਇਤਿਹਾਸ ਹੈ। ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਹਥਿਆਰ ਰੱਖਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਤੁਹਾਨੂੰ ਔਰ ਸਮੂਹ ਪੰਜਾਬੀਆਂ ਨੂੰ ਬਹੁਤ ਹੀ ਪਿਆਰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਅੱਛਾ, ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਧੀਆਂ ਦੇ ਵਿਆਹ ਤੇ ਆਉਂਦੇ ਹੋ ਤਾਂ ਮਨ ਦੇ ਵਿੱਚ ਇੱਕ ਤਰ੍ਹਾਂ ਦੀ ਖੁਸ਼ੀ ਵੀ ਹੁੰਦੀ ਹੈ ਕਿ ਚਲੋ ਇਹ ਜਿਹੜਾ ਕਾਰਜ ਆ, ਕਿਉਂਕਿ ਬਾਪ ਦੇ ਸਿਰ ਤੇ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਜੋ ਪੁਸ਼ਪਾ ਮਾਂ ਨੇ ਨਿਭਾਤੀਆਂ।
ਹਾਂਜੀ, ਕਿਉਂਕਿ ਕੰਨਿਆਦਾਨ ਮਹਾਦਾਨ ਆਪਣੇ ਇੰਡੀਅਨ ਜਿਹੜੀ ਸੰਸਕ੍ਰਿਤੀ ਹੈ, ਇਸ ਤੋਂ ਵੱਡਾ ਕੋਈ ਦਾਨ ਨਹੀਂ। ਔਰ ਲੋੜਵੰਦ ਜਿਹੜੀਆਂ ਧੀਆਂ ਨੇ, ਜਿਨ੍ਹਾਂ ਦਾ ਸੁਪਨਾ ਹੁੰਦਾ ਹੈ ਕਿ ਅੱਛੇ ਤਰੀਕੇ ਨਾਲ ਸਾਡੀ ਮੈਰਿਜ ਹੋ ਜਾਏ, ਗਰੀਬੀ ਬਹੁਤ ਹੈ ਆਪਣੇ ਦੇਸ਼ ਕਈ ਤਰ੍ਹਾਂ, ਤੇ ਉਹਨਾਂ ਦੀ ਮਦਦ ਹੋਈ ਹੈ, ਬਹੁਤ ਹੀ ਵੱਡਾ ਉਪਰਾਲਾ ਹੈ। ਸੋ ਮੈਂ ਬਹੁਤ ਖੁਸ਼ ਹਾਂ ਅੱਜ ਉਹਨਾਂ ਸਾਰਿਆਂ ਦੀ ਖੁਸ਼ੀ ਵਿੱਚ ਸ਼ਾਮਿਲ ਹੋ ਕੇ, ਔਰ ਅਰਦਾਸ ਕਰਦੀ ਹਾਂ ਕਿ ਇਸੇ ਤਰ੍ਹਾਂ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਜਿਹੜੇ ਲੋੜਵੰਦ ਸਾਡੇ ਲੋਕ ਨੇ ਉਹਨਾਂ ਦੀ ਮਦਦ ਇਹ ਜਾਰੀ ਰੱਖਣ।
ਅੱਛਾ, ਜਦੋਂ ਤੁਹਾਡਾ ਵਿਆਹ ਹੋਇਆ ਹੋਣਾ, ਕਿਉਂਕਿ ਜਦੋਂ ਵਿਆਹ 'ਚ ਆਉਂਦੇ ਆ ਨਾ ਤਾਂ ਆਪਦਾ ਵਿਆਹ ਜ਼ਰੂਰ ਯਾਦ ਆਉਂਦਾ, ਤਾਂ ਫਿਰ ਉਹ ਜਦੋਂ ਬਾਈ ਜੀ ਨਾਲ ਅਸੀਂ ਤੁਹਾਡੀਆਂ ਤਸਵੀਰਾਂ ਦੇਖਦੇ ਰਹਿੰਦੇ ਆ, ਤਾਂ ਹੁਣ ਵੀ ਤੁਹਾਡੇ ਦੇ ਵਿੱਚ ਜਦੋਂ ਸਾਨੂੰ ਪਿਆਰ ਦੇਖ ਕੇ ਨਾ ਮੈਨੂੰ ਲੱਗਦੀ ਤੁਹਾਡਾ ਲਵ ਕਹਿ ਸਕਦੇ ਆ, ਉਹ ਮਿਸਾਲ ਆ ਪੂਰੇ ਲੋਕਾਂ ਦੇ ਲਈ ਕਿ ਇੱਕ ਕਲਾਕਾਰ ਹੋ ਕੇ ਤੁਸੀਂ ਜ਼ਿੰਮੇਵਾਰੀਆਂ ਵੀ ਬਖੂਬੀ ਨਿਭਾਈਆਂ ਤੇ ਕਲਾਕਾਰੀ ਵੀ।
ਜਿਹੜੇ ਆਪਾਂ ਪੰਜਾਬੀ ਹਾਂ ਜੀ, ਮੈਨੂੰ ਲੱਗਦਾ ਪੰਜਾਬਣਾਂ ਉਹ ਇਸੇ ਤਰ੍ਹਾਂ ਦੀਆਂ ਨੇ। ਇਹੀ ਸਾਡਾ ਵਿਰਸਾ ਹੈ ਕਿ ਅਸੀਂ ਜਿੱਥੇ ਅੱਜ ਮੇਰਾ ਇੱਕ ਗੀਤ ਵੀ ਆਇਆ ਕਿ ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ। ਸੋ ਸਾਰੀਆਂ ਪੰਜਾਬਣਾਂ ਜਿਹੜਾ ਦਿਲ ਹੈ ਉਹ ਸ਼ੇਰ ਵਰਗਾ ਹੁੰਦਾ ਹੈ, ਔਰ ਜਿੱਥੇ ਉਹਨਾਂ ਨੇ ਆਪਣੇ ਸੁਪਨੇ ਪੂਰੇ ਕਰਨੇ ਹੈ, ਉੱਥੇ ਆਪਣੇ ਪਰਿਵਾਰਾਂ ਨੂੰ ਸੰਭਾਲਣਾ, ਆਪਣੇ ਬੱਚਿਆਂ ਨੂੰ ਸੰਭਾਲਣਾ। ਸੋ ਮੈਨੂੰ ਲੱਗਦਾ ਹਰ ਕੁੜੀ ਪੰਜਾਬਣ ਐਵੇਂ ਦੀ ਹੈ। ਇਹੀ ਸਾਡੀ ਸੰਸਕ੍ਰਿਤੀ ਹੈ, ਇਹੀ ਸਾਡੀ ਪੰਜਾਬੀਅਤ ਹੈ।
ਮੈਂ ਸਟੇਜ ਤੇ ਦੇਖ ਰਿਹਾ ਸੀ, ਤੁਸੀਂ ਇੱਕ ਬਹੁਤ ਵੱਡਾ ਬਿਆਨ ਦੇ ਰਹੇ ਸੀ, ਕਹਿੰਦੇ ਵੀ ਕੁੜੀਆਂ ਨੂੰ ਅਸਲਾ ਵੀ ਰੱਖਣਾ ਚਾਹੀਦਾ।
ਨਹੀਂ, ਜਿਹੜੇ ਸਾਡੇ ਜਿਹੜੇ ਗੁਰੂ ਸਾਹਿਬ ਨੇ ਵੀ ਸਾਨੂੰ ਕਿਹਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਆਪਣੀ ਤੁਸੀਂ ਰੱਖਿਆ ਲਈ ਸ਼ਸਤਰ ਰੱਖੋ।
ਸ਼ਸਤਰ। ਬਿਲਕੁਲ
ਸੋ ਇਹ ਸਾਡਾ ਸੱਭਿਆਚਾਰ ਹੈ।
ਜੀ।
ਇਹ ਅਸੀਂ ਆਪਣੀ ਸੇਫਟੀ ਲਈ ਤੇ ਜਿਹੜੇ ਕੋਈ ਮਜ਼ਲੂਮ ਹੁੰਦੇ ਨੇ ਲੋਕ, ਉਹਨਾਂ ਦੀ ਹੈਲਪ ਲਈ ਅਸੀਂ ਰੱਖਦੇ ਰਹੇ ਹਾਂ। ਇਹ ਸਾਡਾ ਇਤਿਹਾਸ ਹੈ। ਸੋ ਮੇਰੇ ਹਿਸਾਬ ਨਾਲ ਜ਼ਰੂਰ ਆਪਣੀ ਸੇਫਟੀ ਲਈ ਰੱਖਣਾ ਚਾਹੀਦਾ ਸ਼ਸਤਰ।
ਜਦੋਂ ਕਾਲਜ ਪੜ੍ਹਦੇ ਸੀ ਫਿਰ ਉਦੋਂ ਬਾਪੂ ਨੇ ਇੰਨੀ ਕੁ ਖੁੱਲ੍ਹ ਦਿੱਤੀ ਸੀ ਵੀ ਜੇ ਕੋਈ 3-5 ਕਰੇ ਸਬਕ ਸਿਖਾ ਕੇ ਹੀ ਘਰੇ ਮੁੜਨਾ?
ਅੱਖ ਦੀ ਘੂਰ ਹੀ ਬਹੁਤ ਸੀਗੀ ਜੀ। ਸੋ ਪਿਆਰ ਨਾਲ ਹੀ ਸਾਰੇ ਮੰਨ ਜਾਂਦੇ ਸੀਗੇ ਵੀ ਭਾਈ, ਮੈਂ ਕਿਹਾ ਬਈ ਠੀਕ, ਆਪਣਾ ਤਰੀਕੇ ਨਾਲ ਹੀ ਗੱਲ ਕਰਨੀ ਹੈ। ਸੋ ਪਰ ਜਿਹੜੀ ਦਲੇਰੀ ਹੈ ਸਾਡੇ ਖੂਨ 'ਚ ਹੈ। ਜਿਹੜੀ ਗੱਲਾਂ 'ਚ ਦਲੇਰੀ ਬੋਲਦੀ ਆ, ਗੀਤਾਂ 'ਚ ਦਲੇਰੀ, ਇਹ ਖੂਨ ਦੀ ਦਲੇਰੀ ਹੈ। ਜ਼ਿੰਦਗੀ ਜਿੰਦਾ ਦਿਲੀ ਨਾਲ ਜੀਣ ਦੀ ਗੱਲ ਹੈ।
ਬਿਲਕੁਲ
ਇਹ ਕੋਈ ਦਿਖਾਵਾ ਨਹੀਂ ਹੁੰਦਾ। ਕਈ ਵਾਰੀ ਮੈਨੂੰ ਲੱਗਦਾ ਹੁੰਦਾ ਕਿ ਬਹੁਤ ਲੋਕਾਂ ਨੂੰ ਲੱਗਦਾ ਸ਼ਾਇਦ ਅਸੀਂ ਲੋਕ ਜਿਹੜੇ ਪੰਜਾਬੀ ਹਾਂ ਐਵੇਂ ਦੇ ਅਸੀਂ ਦਿਖਾਵਾ ਕਰਦੇ ਹਾਂ, ਬਟ ਮੈਨੂੰ ਇਹ ਲੱਗਦਾ ਹੈ ਕਿ ਇਹ ਗੁੜ੍ਹਤੀ 'ਚ ਮਿਲੀਆਂ ਹੋਈਆਂ ਗੱਲਾਂ ਨੇ।
ਜੀ, ਬਿਲਕੁਲ
ਅਸੀਂ ਜਿੰਦਾ ਦਿਲੀ ਨਾਲ ਔਰ ਜੋਸ਼ ਨਾਲ ਜ਼ਿੰਦਗੀ ਜਿਉਣਾ ਪਸੰਦ ਕਰਦੇ ਹਾਂ।
ਪਰ ਇੱਕ ਗੱਲ ਹੈ ਜੀ, ਜਿਵੇਂ ਤੁਸੀਂ ਗੁੜਤੀ ਦੀ ਗੱਲ ਕਰੀ ਹੈ, ਹੁਣ ਤਾਂ ਬਹੁਤ ਸਾਰੇ ਉਹਨਾਂ ਤੋਂ ਗੁੜਤੀ ਦਵਾਉਂਦੇ ਜਿਹੜੇ ਰੀਲਾਂ ਵਾਲੇ ਸਟਾਰ ਨੇ। ਲੱਗਦਾ ਵੀ ਗੁੜਤੀ ਦਵਾਉਣੀ ਆ ਤਾਂ ਕਿਸੇ ਅਣਖੀ ਬੰਦੇ ਤੋਂ ਦਵਾਓ ਜਿਹੜਾ ਦਲੇਰੀ ਵੀ ਗੂੰਜੇ।
ਹਾਂਜੀ, ਮੈਨੂੰ ਇਹੀ ਲੱਗਦਾ ਹੈ ਕਿਉਂਕਿ ਮੈਂ ਤਾਂ ਹਿਸਟਰੀ ਬਹੁਤ ਪੜ੍ਹਦੀ ਹਾਂ, ਮੈਨੂੰ ਬੜਾ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ ਕਿਉਂਕਿ ਜਿੱਥੋਂ ਅਸੀਂ ਸ਼ੁਰੂ ਹੋਏ ਹਾਂ। ਮੈਂ ਤਾਂ ਸਾਰੇ ਸਾਡੇ ਯੂਥ ਨੂੰ ਕਹਿਣੀ ਹੁੰਦੀ ਹਾਂ ਵੀ ਮਾਣ ਕਰਿਆ ਕਰੋ, ਅਸੀਂ ਪੰਜਾਬ 'ਚ ਜੰਮੇ ਹਾਂ। ਇਹਨੂੰ ਧਰਤੀ ਨੂੰ ਸਜਦਾ ਕਰਿਆ ਕਰੋ ਕਿ ਜਿਹੜੀ ਤੁਹਾਡੇ ਅੰਦਰਲੀ ਇੱਕ ਚਿਣਗ ਹੈ ਨਾ, ਉਹ ਇੱਥੋਂ ਮਿਲੀ ਹੈ।
ਜੀ, <laughs> ਕਿਆ ਬਾਤ।
ਸੋ ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਅਸੀਂ ਪੰਜਾਬ 'ਚ ਜੰਮੇ, ਪੰਜਾਬੀਅਤ ਸਾਡੇ ਹਿੱਸੇ ਆਈ।
ਪਰ ਇੱਕ ਸਵਾਲ ਹੈ ਬਿੱਟੀ ਜੀ, ਇੱਕ ਦੋ ਗੱਲਾਂ ਹੀ ਨੇ ਵੀ ਤੁਸੀਂ ਇੰਨਾ ਚਿਰ ਵਿਦੇਸ਼ ਦੇ ਵਿੱਚ ਰਹਿੰਦੇ ਹੋ ਜ਼ਿਆਦਾ ਸਮਾਂ, ਪਰ ਪੰਜਾਬੀ ਤੁਹਾਡੇ ਸ਼ਬਦ ਮੈਨੂੰ ਲੱਗਦੀ ਜਿੰਨਾ ਆਪਾਂ ਗੱਲ ਕਰੀਏ ਇੱਕ ਵੀ ਅੰਗਰੇਜ਼ੀ ਦਾ ਸ਼ਬਦ ਨਹੀਂ ਬੋਲਿਆ, ਇੰਨੀ ਪੰਜਾਬੀ ਤੇ ਪਕੜ। ਤੇ ਨਹੀਂ ਤਾਂ ਆਮ ਤੌਰ ਤੇ ਬੰਦਾ ਇੱਕ ਗੇੜਾ ਕੈਨੇਡਾ ਦਾ ਕੱਢਿਆ ਹੋਵੇ ਉਹ ਉਂਗਲੀਆਂ ਮਾਰ ਕੇ ਗੱਲ ਕਰਦਾ।
ਅਸੀਂ ਤਾਂ ਗੋਰਿਆਂ ਨੂੰ ਵੀ ਪੰਜਾਬੀ ਸਿਖਾ ਦਿੰਦੇ ਹਾਂ, ਉਹ ਕਹਿਣਗੇ "You are a princess." ਮੈਂ ਸੂਟ ਦੇਖ ਕੇ ਸਾਡਾ ਉਹਨੂੰ ਲੱਗਦਾ ਸੀ ਪ੍ਰਿੰਸੈਸ ਹੈ।
ਠੀਕ,
ਮੈਂ ਕਿਹਾ ਐਵਰੀ ਪੰਜਾਬਣ ਪ੍ਰਿੰਸੈਸ ਹੈ।
ਹਾਂ, ਕੀ ਬਾਤ ਹੈ।
ਸੋ ਅਸੀਂ ਤਾਂ ਗੋਰਿਆਂ ਨੂੰ ਵੀ ਉਹ ਸਾਡਾ ਕਲਚਰ ਲਾਈਕ ਕਰਦੇ ਆ। ਅੱਜ ਕਿੱਥੇ ਬੁਲੰਦੀਆਂ ਤੇ ਪੰਜਾਬੀ ਮਿਊਜ਼ਿਕ, ਪੰਜਾਬੀ ਡਰੈਸਿਸ, ਸੋ ਆਪਾਂ ਤਾਂ ਜੰਮੇ ਹੀ ਰਾਜੇ ਆ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ
ਮੈਨੂੰ ਲੱਗਦੀ ਬਸ ਮਾਣ ਕਰਨ ਦੀ ਗੱਲ ਹੁੰਦੀ ਹੈ ਵੀ ਤੁਸੀਂ ਮਾਣ ਕਿਹੜੀ ਚੀਜ਼ ਤੇ ਕਰਨਾ, ਗੋਰਿਆਂ ਦੀਆਂ ਕਟੀਆਂ ਫਟੀਆਂ ਜੀਨਾਂ ਤੇ ਕਰਨਾ ਜਾਂ ਫਿਰ ਸਾਡੇ ਪੰਜਾਬੀ ਰੰਗ ਢੰਗ ਤੇ।
ਹਾਂਜੀ। ਨਹੀਂ, ਮਾਣ ਤਾਂ ਆਪਣੇ ਹੀ ਵਿਰਸੇ ਦਾ ਹੁੰਦਾ ਹੈ ਜੀ।
ਬਿਲਕੁਲ
ਬਾਕੀ ਇਹ ਹੁੰਦਾ ਕਿ ਹਰ ਤਰ੍ਹਾਂ ਦਾ ਜਿੱਥੇ ਦਾ ਮਾਹੌਲ ਹੁੰਦਾ, ਕਈ ਵਾਰੀ ਤੁਹਾਨੂੰ ਪਾਉਣਾ ਪੈਂਦਾ, ਤੁਸੀਂ ਡਰਾਈਵ ਕਰਨਾ ਹੈ, ਤੁਸੀਂ ਜਾਣਾ ਹੈ ਪਬਲਿਕਲੀ, ਕਈ ਵਾਰੀ ਤੁਸੀਂ ਉਸ ਤਰ੍ਹਾਂ ਦੀ ਡਰੈਸਿਸ ਪਾਉਂਦੇ ਹੋ, ਪਰ ਜੋ ਆਪਣਾ ਪੰਜਾਬ ਹੈ, ਪੰਜਾਬੀਅਤ ਹੈ, ਪ੍ਰਾਊਡ।
ਬਿਲਕੁਲ ਬਿਲਕੁਲ। ਕਿਆ ਬਾਤ। ਆਖਰ ਦੇ ਵਿੱਚ ਇੱਕ ਗੱਲ ਹੈ ਜੀ, ਜਿਹੜਾ ਤੁਸੀਂ ਸਮਾਈਲ ਕਰਦੇ ਹੋ, ਮੈਨੂੰ ਲੱਗਦੀ ਵੀ ਇਸ ਉਮਰ ਦੇ ਵਿੱਚ ਆ ਕੇ ਨਾ ਬੰਦਾ ਥੋੜਾ ਜਿਹਾ ਢਿੱਲਾ ਹੁੰਦਾ, ਵੈਸੇ ਉਮਰ ਕੁੜੀਆਂ ਦੀ ਪੁੱਛਣੀ ਨਹੀਂ ਚਾਹੀਦੀ, ਪਰ ਕਹਿਣ ਦੀ ਮਤਲਬ ਗੱਲ ਇਹ ਆ ਵੀ ਜਿਹੜੀ ਇਹ ਸਮਾਈਲ ਦਾ ਰਾਜ ਕੀ ਹੈ? ਕਿਉਂਕਿ ਪਿੱਛੇ ਇੱਕ ਨਾ ਮੈਂ ਤੁਹਾਨੂੰ ਚਲੋ 2 ਮਿੰਟ ਦੀ ਗੱਲ ਆ, ਉਹ ਮੇਰੇ ਦੋਸਤ ਕਹਿੰਦੇ ਵੀ ਉਹਦੀ ਘਰ ਵਾਲੀ ਕਹਿੰਦਾ ਬੁੱਢੀ ਨਹੀਂ ਹੋਈ, ਮੈਂ ਕਿਹਾ ਸ਼ੁਕਰ ਕਰਿਆ ਕਰੋ ਉਹਦੇ ਘਰ ਨੇ ਬੁੱਢੀ ਹੋਣ ਨਹੀਂ ਦਿੱਤੀ। ਉਵੇਂ ਫਿਰ ਤੁਸੀਂ ਹਸਬੈਂਡ ਦਾ ਵੀ ਸ਼ੁਕਰਗੁਜ਼ਾਰ ਮੰਨਦੇ ਹੋ ਵੀ ਜਿਹੜੇ ਜਿੰਨਾ ਕਰਕੇ ਸਮਾਈਲ ਚਿਹਰੇ ਤੇ ਆਲਵੇਜ਼ ਆ,
ਬਿਲਕੁਲ ਜੀ, ਅਸੀਂ ਜਿਹੜੀਆਂ ਕੁੜੀਆਂ, ਅਸੀਂ ਤਾਂ ਸਪੋਰਟ ਚੱਲਦੀਆਂ, ਸਾਡੀ ਇੱਜ਼ਤ, ਸਾਡਾ ਪਰਿਵਾਰ, ਸਾਡੇ ਭਰਾ ਜਦੋਂ ਨਾਲ ਹੋਣ, ਸਾਡੇ ਬਾਪੂ ਦਾ ਜਦੋਂ ਥਾਪੜਾ ਹੋਵੇ, ਫਿਰ ਦੂਜੇ ਪਰਿਵਾਰ 'ਚ ਸਾਡੇ ਹਸਬੈਂਡ ਦਾ ਜਦੋਂ ਸਪੋਰਟ ਹੋਵੇ, ਤਾਂ ਸਮਾਈਲ ਹੀ ਸਮਾਈਲ ਹੈ।
ਸੱਸ ਚੰਗੀ ਮਿਲ ਜੇ।
ਸੱਸਾਂ ਨਾਲ ਹਮੇਸ਼ਾ ਮੈਨੂੰ ਇਹ ਲੱਗਦਾ ਹੈ ਇੱਕ ਥੋੜ੍ਹਾ ਜਿਹਾ ਗੈਪ ਹੁੰਦਾ, ਉਹ ਬਹੁਤ ਜ਼ਿਆਦਾ ਸਿਆਣੇ ਹੁੰਦੇ ਹੈ ਅਤੇ ਕੁੜੀਆਂ ਹੌਲੀ ਹੌਲੀ ਚੀਜ਼ਾਂ ਸਿੱਖਦੀਆਂ ਨੇ, ਪਰ ਅੰਡਰਸਟੈਂਡਿੰਗ ਬਣ ਜਾਂਦੀ ਹੈ, ਟਾਈਮ ਥੋੜ੍ਹਾ ਲੱਗਦਾ ਜ਼ਰੂਰ।
ਪਰ ਜੇ ਤੁਸੀਂ ਮੈਨੂੰ ਲੱਗਦੀ ਗਏ ਹੋਵੋਗੇ ਆਪਦੇ ਸਹੁਰੇ ਪਰਿਵਾਰ 'ਚ, ਤਾਂ ਤੁਹਾਡੇ ਤਾਂ ਸਾਰੇ ਪੈਰਾਂ ਨੂੰ ਚੱਕਣ ਵਾਲੀ ਗੱਲ ਆ, ਵੀ ਤਲੀਆਂ ਦੇਣ ਵਾਲੀ ਗੱਲ ਆ, ਵੀ ਕਹਿੰਦੇ ਹੋਣੇ ਸਾਡੇ ਘਰੇ ਸਟਾਰ ਗਾਇਕਾ ਸਾਡੇ ਮੁੰਡੇ ਦੀ ਘਰ ਵਾਲੀ ਆ ਬਈ।
ਨਹੀਂ, ਐਵੇਂ ਨਹੀਂ ਹੁੰਦਾ। ਮੇਰੇ ਲਈ ਮੇਰੇ ਸਟਾਰ ਮੇਰੇ ਹਸਬੈਂਡ ਨੇ ਔਰ ਮੇਰੀ ਮਦਰ ਇਨ ਲਾ।
ਆਏ
ਮੈਨੂੰ ਲੱਗਦਾ ਮੈਂ ਆਪਣੀ ਮਾਂ ਤੋਂ ਇੰਨਾ ਕੁਝ ਨਹੀਂ ਸਿੱਖਿਆ ਜਿੰਨਾ ਮੈਂ ਰਸੋਈ ਸਾਂਭਣੀ ਆਪਣੇ ਮਦਰ ਇਨ ਲਾ ਤੋਂ ਸਿੱਖੀ ਹੈ ਜੀ, ਕਿਉਂਕਿ ਪਹਿਲਾਂ ਲੋੜ ਹੀ ਨਹੀਂ ਪਈ, ਹੁਣ ਲੋੜ ਪੈਂਦੀ ਹੈ। ਅਮਰੀਕਾ 'ਚ ਤੁਹਾਨੂੰ ਪਤਾ ਆਪ ਹੀ ਸਾਰਾ ਕੰਮ ਕਰਨੇ ਪੈਂਦੇ ਹੈ। ਸੋ ਐਵੇਂ ਦੀ ਗੱਲ ਨਹੀਂ, ਜੇ ਆਪਾਂ ਚੰਗੇ ਤਰੀਕੇ ਨਾਲ ਉਹਨੂੰ ਪੋਜ਼ੀਟਿਵਿਟੀ ਨਾਲ ਦੇਖਦੇ ਹਾਂ ਜੀ, ਤਾਂ ਸਾਰਾ ਕੁਝ ਬਹੁਤ ਚੰਗਾ ਹੈ। ਜ਼ਿੰਦਗੀ ਇੱਕੋ ਵਾਰ ਮਿਲਣੀ ਆ, ਰੱਜ ਕੇ ਜੀ ਲਓ, ਖੁਸ਼ੀਆਂ ਮਨਾ ਕੇ ਜਾਓ, ਇੱਥੇ ਕਿਸੇ ਨੇ ਮੁੜ ਕੇ ਨਹੀਂ ਆਉਣਾ।
ਬਿਲਕੁਲ ਬਿਲਕੁਲ।
ਮੈਂ ਹਮੇਸ਼ਾ ਹੀ ਗੱਲ ਕਰਦੀ ਹਾਂ, ਇੰਨਾ ਪਿਆਰ ਵੰਡੋ, ਹੈਂ ਜੀ, ਖੁਸ਼ ਹੋ ਕੇ ਜੀਓ।
ਉਹ ਮੇਰਾ ਜੀ ਕਰਦਾ ਮੁਕੱਦਮਾ ਕਰਦਾ ਜਿਹੜਾ ਖੁਸ਼ ਹੋ ਕੇ ਨਹੀਂ ਜਿਉਂਦਾ,
ਸਹੀ ਗੱਲ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਗੱਲ।
ਹੈ ਨਾ ਜੀ? ਹਾਂਜੀ ਹਾਂਜੀ। ਸੋ ਮੇਰਾ ਪਿਆਰ ਹੈ ਸਾਰੇ ਪੰਜਾਬੀਆਂ ਨੂੰ। ਔਰ ਜਿੱਥੇ ਤੁਸੀਂ ਅੱਜ ਮੈਨੂੰ ਮਿਲੇ ਹੋ ਜੀ, ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਮੇਰਾ ਜੱਟ ਬਹੁਤ ਹੀ ਪਿਆਰਾ ਗੀਤ ਆਇਆ, ਤੁਹਾਡੇ ਵਰਗੇ ਵਧੀਆ ਵਧੀਆ ਜਿਹੜੇ ਮੁੰਡੇ ਆ ਸਾਡੇ ਪੰਜਾਬੀ, ਉਹਨਾਂ ਲਈ ਮੈਂ ਗਾਇਆ।
ਬਿਲਕੁਲ, ਗਾ ਹੀ ਦਿਓ ਮੈਂ ਕਹਿੰਦਾ ਜੀ।
ਘੈਂਟ ਘੈਂਟ ਮੁੰਡੇ ਨੇ ਸਾਡੇ ਪੰਜਾਬੀ, ਪੂਰੀ ਦੁਨੀਆ 'ਚ ਜਿਵੇਂ ਪੰਜਾਬਣਾ ਔਰ ਪੰਜਾਬੀ ਸਾਡੇ ਮੁੰਡਿਆਂ ਦਾ ਕੋਈ ਬਦਲ ਨਹੀਂ।
ਬਿਲਕੁਲ ਬਿਲਕੁਲ,
ਸੋ ਮੈਨੂੰ ਬਹੁਤ ਮਾਣ ਹੈ ਕਿ ਮੈਂ ਇੱਕ ਪੰਜਾਬ 'ਚ ਜੰਮੀ ਧੀ ਔਰ ਪੰਜਾਬੀਅਤ ਪੂਰੀ ਦੁਨੀਆ 'ਚ ਲੈ ਕੇ ਜਾਈਏ। ਸੋ
ਗਾ ਦਿਓ ਜੀ, ਮੈਂ ਕਹਿੰਦਾ ਜਾਂਦੇ ਜਾਂਦੇ।
ਏਰੀਏ 'ਚ ਕਹਿਣ ਉਹਨੂੰ ਸਾਰੇ ਬਾਦਸ਼ਾਹ, ਧੱਕ ਪਾਉਂਦੀ ਮੁੰਡੇ ਦੀ ਪਛਾਣ ਹੱਥ ਦੀ, ਸ਼ੌਂਕ ਨਾਲ ਘਰੇ ਰੱਖੀਆਂ ਨੇ ਗੱਡੀਆਂ, ਉਂਝ ਤਾਂ ਏ ਬੁਲਟ ਸਵਾਰੀ ਜੱਟ ਦੀ, ਕਰਦੇ ਸਲਾਮਾਂ ਉਹਨੂੰ ਜੱਗ ਖੜ ਕੇ, ਮੁੱਛਾਂ ਐਵੇਂ ਤਾਂ ਨੀ ਝਾੜ ਰੱਖਦਾ, ਜੱਟੀ ਸੀਨੇ ਵਿੱਚ ਸ਼ੇਰ ਜਿੱਡਾ ਦਿਲ ਰੱਖਦੀ, ਮੇਰਾ ਜੱਟ ਹਥਿਆਰ ਰੱਖਦਾ।
ਕਿਆ ਬਾਤ ਹੈ ਜੀ, ਮੈਨੂੰ ਲੱਗਦੀ ਤੁਸੀਂ ਪੰਜ ਚਾਰ ਫਾਇਰ ਵਿਆਹ 'ਚ ਧੱਕੇ ਨਾਲ ਕਢਾ ਦੇਣੇ ਆ, ਗਾਣਾ ਲੱਗ ਗਿਆ ਤਾਂ।
ਨਹੀਂ, ਇਹ ਦਲੇਰੀ ਅਸੀਂ ਰੱਖਣੀ ਜ਼ਰੂਰੀ ਹੈ, ਪਰ ਬਹੁਤ ਧਿਆਨ ਨਾਲ ਆਪਣੇ ਆਪ ਦਾ ਬਚਾਅ ਰੱਖਣਾ, ਆਪਣੇ ਲੋਕਾਂ ਦਾ, ਸਿਰਫ ਹਿਫਾਜ਼ਤ ਲਈ ਰੱਖਣਾ।
ਠੀਕ ਹੈ, ਧੰਨਵਾਦ।